ਥੋੜੇ ਕਿ ਦਿਨਾਂ ਦੀ ਕਰਮ ਵਾਲੀ ਕੱਚੀ ਆ ਆਓ ਕਰ ਲੈ ਬਾਈ ਨਾਲ ਗੱਲਬਾਤ ਆ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੋ ਠੀਕ ਹੋ ਵਧੀਆ ਜੀ ਹਾਂ ਜੀ ਵਧੀਆ ਡਾਕਟਰ ਸਾਹਿਬ ਵਧੀਆ ਜੀ ਨਾਮ ਤੇ ਐਡਰੈਸ ਬੋਲ ਨਾਮ ਜੀ ਗਰਮੀਤ ਸਿੰਘ ਹੂੰ ਪਿੰਡ ਭਾਈ ਰੂਪਾ ਠੀਕ ਹੈ ਜੀ ਦਿਆਲਪੁਰੇ ਵਾਲੇ ਰੋਡ ਤੇ ਜੀ ਦਿਆਲਪੁਰ ਮਾਇਰ ਜੀ ਨੂੰ ਜਾਂਦਾ ਠੀਕ ਹੈ ਉੱਥੇ ਆਪਣਾ ਘਰ ਆ ਜੀ ਸਰਪੰਚ ਆ ਆਪਣਾ ਗਰਮੀਤ ਸਿੰਘ ਸਰਪੰਚ ਜੀ ਠੀਕ ਹੈ ਬਾਈ ਹਾਂ ਜੀ ਜ਼ਿਲ੍ਹਾ ਬਠਿੰਡਾ ਤਹਿਸੀਲ ਜ਼ਿਲ੍ਹਾ ਬਠਿੰਡਾ ਤਹਿਸੀਲ ਫੂਡਾਂ ਖਾਨਾ ਖਾ ਜੀ ਮੋਬਾਈਲ ਨੰਬਰ ਬੋਲ 70102 0 वार्ड 50 70102 0 वार्ड 50 ਜੀ ਠੀਕ ਹੈ ਭਾਈ ਭਾਈ ਜਿਹੜੀ ਇਹ ਬਰਡ ਦੇ ਨੇ ਕਿਹੜਾ ਸੂਆ ਸੁੰਦੀ ਹੈ ਇਹ ਜੀ ਪਹਿਲਾਂ ਲਾਂਗੇ ਪਹਿਲਾਂ ਹਾਂ ਜੀ ਪਹਿਲਾਂ ਲਾਂਗੇ ਕਿੰਨੇ ਦਿਨ ਲੈਂਦੀ ਹੈ ਭਾਈ ਇਹ ਜੀ ਲਊ ਬਸ ਆਪਾਂ 7 ਕਿ ਦਿਨ ਲਊਗੀ ਜੀ 5 ਤੋਂ 7 ਹਾਂਜੀ ਹਾਂਜੀ ਕਿੰਨਾ ਦੁੱਧ ਦੇ ਦੂ ਐਸਟੀਮੇਟ ਇਹ ਦੁੱਧ ਦੇ ਦੂ ਜੀ 20 ਲੀਟਰ ਦੇ ਦਿਓ ਜੀ ਠੀਕ ਹੈ ਹਾਂ ਜੀ 20 ਲੀਟਰ ਦੇ ਦਿਓ ਕੱਚੀ ਕੱਚੀ ਆ ਆਰਡਰ ਕਮਾਲ ਦਾ ਨੇੜ ਤੋਂ ਚੈੱਕ ਕਰ ਲੋ ਬਹੁਤ ਸੋਹਣਾ ਆਰਡਰ ਬਹੁਤ ਸੋਹਣੀ ਫੀਟਿੰਗ ਕੱਲਾ ਕੱਲਾ ਥਣ ਪੂਰੀ ਵਿਥੀ ਤੇ ਥਣ ਚਾਰੇ ਥਣੇ ਕੋਜੇ ਪੂਰੇ ਗੈਪ ਤੇ ਚਵਾਈ ਬਹੁਤ ਚੰਗੀ ਨਿਕਲੂ ਹਨਾ ਹਾਂ ਜੀ ਹਾਂ ਜੀ ਉਸ ਹਿਸਾਬ ਨਾਲ ਥਣ ਲੱਗਿਆ ਨਾ ਫੁੱਲ ਬਰੀਡ ਆ ਪ੍ਰਿੰਟ ਬੜਾ ਚੰਗਾ ਫੁੱਲ ਕੱਦਦਾ ਬਈ ਫੇਸ ਦੀ ਬਿਊਟੀ ਕਮਾਲ ਦੀ ਆ ਖੋਲ ਦੇ ਬਈ ਤੋਰ ਕੇ ਦਿਖਾ ਦੇ ਫੇਸ ਦੇਖੋ ਕਰਮਾਲੀ ਦਾ ਕੀ ਬਾਤ ਆ ਬਿਊਟੀ 1 ਨੰਬਰ ਆ ਕਿਸੇ ਪਾਸੋਂ ਕਰਮਾਈ ਨੂੰ ਕੋਈ ਘਾਟ ਨਹੀਂ ਸੋਹਣ ਵਾਲੀ ਆ ਸੱਚੀ-ਕੱਚੀ ਆ ਦਿਨ ਲੈਂਦੀ ਆ ਉਹ ਤੋਂ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ ਫੇਸ ਬ੍ਰੀਡ ਕਿਸੇ ਪਾਸੋਂ ਕਰਮਾਈ ਨੂੰ ਕੋਈ ਘਾਟ ਨਹੀਂ ਕੀ ਬਾਤ ਆ ਬਹੁਤ 1 ਨੰਬਰ ਵੜਾ ਹੈ ਨਾ ਬਾਪੂ ਹਾਂ ਜੀ ਹਾਂ 1 ਨੰਬਰ ਬਹੁਤ ਪਤਾ ਹੈ ਬ੍ਰੇਡ ਪੂਰੀ ਸੋਹਣੀ ਆ ਜੀ ਸਹੀ ਗੱਲ ਮੈਂ ਨਾ ਨਾ ਸੇਕ ਕੰਮ ਉਹ ਸੀਲ ਬਹੁਤ ਹੈ ਜੀ ਠੀਕ ਹੈ ਜੀ ਠੰਡੀ ਸੀਲ ਬਾਪੂ ਸੀ ਠੰਡੀ ਸੀ ਇਹ ਬਹੁਤ ਹੈ ਜੀ ਤੇ ਮੁੱਲ ਕੀ ਆ ਬਾਪੂ ਜਾਇ ਜੀ ਮੁੱਲ ਜੀ ਕਿੰਨਾ ਮਰਜੀ 65 ਕਰ ਦਿੰਨੇ ਆ 62 ਦੀ ਛੱਡਾਂਗੇ ਜੀ ਠੀਕ ਆ ਬਾਈ ਹਾਂ ਜੀ ਮੁੱਲ ਕਰਾਉਣਾ ਬਾਪੂ ਕਹਿੰਦਾ 65 ਕਰਾ ਲਓ 62000 ਦੀ ਵੈੜਾ ਜਿਹੜੀ 62 ਦੀ ਛੱਡ ਦਵਾਂਗੇ ਜੀ ਸ਼ੀਲ ਬਹੁਤ ਹੈ ਜੀ ਜਿਵੇਂ ਮਰਜੀ ਆਏ ਕੋਈ ਇੰਜ ਜੱਕ ਕਰਨੀ ਮਰਜੀ ਹੱਥ ਲਾਈ ਚੱਲ ਕੋਈ ਜਿਵੇਂ ਮਰਜੀ ਹੱਥ ਲਾਈਓ ਕਹਿਣਾ ਕੁਛ ਨਹੀਂ ਬੋਲੀ ਵਾ ਕਮਾਲ ਤੇ ਥਾਣ ਬਹੁਤ ਚੰਗਾ ਜਿਵੇਂ ਪਲੂਨ ਹਨਾ ਥਾਣ ਦੇਖੋ ਇੱਕ ਨੰਬਰ ਥਾਣ ਲੱਗਿਆ ਪੂਰੀ ਵਿਥੀ ਦੇ ਥਾਣਾ ਕੱਦ ਬਰੀਟ ਪ੍ਰਿੰਟ ਕਿਸੇ ਬਸ ਜਰਮਣੀ ਨੂੰ ਕੋਈ ਕਾਟਣੀ ਮੂੰਹ ਦੇ ਮੂੰਹ ਵੇਖੋ ਜੀ ਫੇਸ ਬੜਾ ਪਿਆਰਾ ਹਨਾ ਹਾਂਜੀ ਫੇਰ ਬੋਦੀ ਪੂਰੀ ਚੰਗਿਆ ਸੁਨੱਖ ਆਪਣਾ ਵੜੜ ਚ ਫੁੱਲ ਆ ਬਾਈ ਤੇ ਕਿਸੇ ਵੀਰ ਨੂੰ ਵੜੜ ਪਸੰਦ ਆਵੇ ਬਾਈ ਨਾ ਕਨੈਕਟ ਕਰ ਲਿਓ ਜੀ ਧੰਨਵਾਦ ਬਾਈ